ਇਹ ਕੋਠੀ ਹੈ, ਬੜੀ ਮਿਹਨਤ ਦੇ ਨਾਲ ਕਹਿੰਦੇ ਕਿ ਬਣਾਈ ਸੀਗੀ, 1.5 ਕਰੋੜ ਰੁਪਈਆ ਲੱਗਾ ਸੀਗਾ। ਤਾਂ ਇਹ ਕੋਠੀ ਦੇ ਹਾਲਾਤ ਦੇਖੋ ਤੁਸੀਂ, ਸਾਰੇ ਪਾਸਿਓਂ ਜਿਹੜੀ ਕੋਠੀ ਨੀਹਾਂ ਤੱਕ ਨਹੀਂ ਬਚੀਆਂ, ਵੱਡਾ ਨੁਕਸਾਨ ਹੋ ਗਿਆ।
ਬਹੁਤ ਵੱਡਾ ਜੀ, ਇਹਦੇ ਕਿਤੇ ਘਾਟਾ ਪੂਰਾ ਹੋ ਹੀ ਨਹੀਂ ਸਕਦਾ ਮੇਰੇ ਵੀਰ ਦਾ।
ਇੱਧਰ ਦੇਖੋ, ਆ ਸ਼ੈੱਡ, ਇੱਥੇ ਗੱਡੀ ਖਿਲਾਰਨ ਵਾਸਤੇ ਸ਼ੈੱਡ ਬਣਾਇਆ ਸੀਗਾ। ਇਹ ਤੁਹਾਡੀਆਂ ਅੱਖਾਂ ਸਾਹਮਣੇ ਢਹੀ ਹੈ ਇਹ?
ਭਾਜੀ, ਅੱਖਾਂ ਸਾਹਮਣੇ, ਉੱਥੇ ਬੈਠੇ ਸੀ ਅਸੀਂ ਬੰਨ੍ਹ ਤੇ, ਸਾਡੀ ਅੱਖਾਂ ਸਾਹਮਣੇ ਢੇਰੀ ਹੋਈ ਹੈ। 1.5 ਕਰੋੜ ਰੁਪਈਆ ਲੱਗਾ ਸਾਡਾ।
1.5 ਕਰੋੜ ਲੱਗ ਗਿਆ ਸੀ ਕੋਠੀ ਤੇ?
ਹਾਂਜੀ ਭਾਜੀ।
ਅੱਛਾ, ਸਮਾਨ ਸੀਗਾ ਤੁਹਾਡਾ ਸਾਰਾ ਕੱਢਿਆ ਗਿਆ ਕਿ ਨਹੀਂ ਅੰਦਰੋਂ?
ਨਹੀਂ ਭਾਜੀ, ਕੁਛ ਨਹੀਂ ਨਿਕਲਿਆ। ਮੈਂ ਤੁਹਾਨੂੰ ਦੱਸਿਆ ਵੀ ਵਿਆਹ ਕਰਨਾ, ਸ਼ਾਪਿੰਗ ਕਰ ਰਹੇ ਹਾਂ, ਕੱਪੜੇ ਤੇ ਰੁੜ ਗਏ ਆ ਸਾਰੇ, ਪੇਟੀਆਂ ਵੀ ਰੁੜ ਗਈਆਂ ਭਾਜੀ।
ਅੱਛਾ।
ਇੱਥੇ ਲੱਗੀਆਂ ਫਰਿੱਜਾਂ ਵੀ ਰੁੜ ਗਈਆਂ ਆਪਣੀਆਂ।
ਅੱਛਾ, ਤੁਹਾਡੀ ਫੈਮਿਲੀ ਬੈਠੇ ਹੋਏ ਨੇ ਸਾਰੇ?
ਮੰਮੀ ਡੈਡੀ ਬੈਠੇ ਆ ਉੱਧਰ।
ਇਹ ਹੁਣ ਇੱਥੇ ਰਹਿੰਦੇ ਨੇ ਬਾਈ?
ਭਾਜੀ, ਇੱਥੇ ਰਹਿਣਾ ਪੈਣਾ, ਹੁਣ ਕਿੱਥੇ ਰਹੀਏ? ਹਾਂ। ਭਾਜੀ, ਤੰਬੂ ਪਹਿਲਾਂ ਟਰਾਲੀ 'ਚ ਲਾਇਆ ਸੀ ਤੰਬੂ, ਥੋੜ੍ਹਾ ਜਿਹਾ ਪਾਣੀ ਘਟਿਆ ਤੇ ਹੁਣ ਆਪਣੇ ਕੋਠੀ ਦੇ ਗਾੜੀ ਲਾ ਲਿਆ।
ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ। ਇਸ ਵੇਲੇ ਅਸੀਂ ਘੋਨੇਵਾਲਾ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਕੋਠੀ ਬਹੁਤ ਵਾਇਰਲ ਹੋਈ ਜਿਹੜੀ ਢਹਿੰਦੀ ਹੋਈ ਨਜ਼ਰ ਆਈ, ਤਾਂ ਇਹ ਉਹ ਕੋਠੀ ਹੈਗੀ ਹੈ ਜਿਹੜੀ ਪਾਣੀ ਦੇ ਵਹਾਅ ਦੇ ਕਾਰਨ ਹੀ ਟੁੱਟ ਗਈ ਸੀਗੀ। ਤਾਂ ਅਜੇ ਬਣਾਈ ਸੀਗੀ, ਬਾਈ ਹੁਣਾਂ ਨੇ ਬੜਾ ਪੈਸਾ ਕਹਿੰਦੇ ਲਾਇਆ। ਤਾਂ ਪਾਣੀ ਦਾ ਵਹਾਅ ਦੇਖੋ, ਕਹਿੰਦੇ ਨੇ ਕਿ ਆਹ ਕੋਠੇ ਤੱਕ ਪਾਣੀ ਜਿਹੜਾ ਉਹ ਚਲਾ ਗਿਆ ਸੀਗਾ ਜਦੋਂ ਇਹ ਕੋਠੀ ਢਹੀ ਆ। ਤਾਂ ਜਦੋਂ ਇੱਕਦਮ ਪਾਣੀ ਆਇਆ ਤਾਂ ਉਸ ਤੋਂ ਬਾਅਦ ਕੁਝ ਸਾਂਭਣ ਦਾ ਵੀ ਮੌਕਾ ਨਹੀਂ ਮਿਲਿਆ। ਆਹ ਦੇਖੋ, ਵਿੱਚੇ ਹੀ ਟੀਵੀ ਪਏ ਹੋਏ ਨੇ, ਵਿੱਚੇ ਅਲਮਾਰੀਆਂ ਪਈਆਂ ਹੋਈਆਂ ਨੇ, ਦਰਵਾਜ਼ੇ, ਟੋਕਰੀਆਂ, ਸਾਰਾ ਸਮਾਨ ਜਿਹੜਾ ਇੱਥੇ ਪਿਆ ਹੋਇਆ। ਤਾਂ ਫਰਸ਼ ਪਿਆ ਹੋਇਆ ਸੀਗਾ, ਦੇਖੋ ਕਿੰਨੀਆਂ ਸੋਹਣੀਆਂ ਟਾਈਲਾਂ ਲੱਗੀਆਂ ਸੀਗੀਆਂ। ਇਹ ਸਾਰੀ ਕੋਠੀ ਜਿਹੜੀ ਆ ਉਹ ਢਹਿ ਢੇਰੀ ਹੋ ਗਈ। ਆਹ ਜੰਗਲਾ ਪਿਆ ਸੀਗਾ, ਇਹ ਵੀ ਢਹਿ ਗਿਆ। ਇੱਧਰਲੇ ਬੰਨੇ ਦੇਖੋ ਤੁਸੀਂ, ਆਹ ਫਸਲਾਂ ਸੀਗੀਆਂ, ਸਾਰੀਆਂ ਖਰਾਬ ਹੋ ਗਈਆਂ। ਤਾਂ ਇੱਧਰ ਤੁਸੀਂ ਸੀਗੀ ਜਿੱਥੋਂ ਟੁੱਟਦੀ ਹੋਈ ਆਈ, ਤਾਂ ਪਾਣੀ ਦਾ ਦਬਾਅ ਇੰਨਾ ਜ਼ਿਆਦਾ ਸੀਗਾ ਕਿ ਆਹ ਸਾਹਮਣੇ ਦੇਖੋ ਤੁਸੀਂ ਰੁੱਖ ਜਿਹੜੇ ਮੁੱਢੋਂ ਹੀ ਪੁੱਟ ਦਿੱਤੇ ਗਏ। ਤਾਂ ਇਹ ਉਹ ਰੁੱਖ ਨੇ ਜਿਹੜੇ ਮੁੱਢੋਂ ਹੀ ਪੁੱਟਤੇ ਸੀਗੇ ਹੜ੍ਹ ਨੇ। ਤਾਂ ਇਹ ਸਾਰੇ ਪਾਸੇ ਜਿਹੜਾ ਉਹ ਸਾਰਾ ਕੁਝ ਜਿਹੜਾ ਉਹ ਪੱਧਰਾ ਕਰ ਦਿੱਤਾ। ਤਾਂ ਇੰਨਾ ਜ਼ਿਆਦਾ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਤਾਂ ਘੋਨੇਵਾਲਾ ਪਿੰਡ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਤਾਂ ਇਹ ਕੋਠੀ ਬਾਈ ਹੁਣਾਂ ਨੇ ਅਜੇ ਬਣਾਈ ਸੀਗੀ, ਕਹਿੰਦੇ ਕਰੋੜਾਂ ਰੁਪਏ ਲਾਤੇ ਸੀਗੇ। ਤਾਂ ਇਹ ਕੋਠੀ ਜਿਹੜੀ ਹੈ ਇਸ ਵੇਲੇ ਸਾਰੀ ਤਰ੍ਹਾਂ ਖਰਾਬ ਹੋ ਗਈ। ਤਾਂ ਵੀਰ ਅਜੇਪਾਲ ਮੌਜੂਦ ਨੇ ਜਿਨ੍ਹਾਂ ਦੀ ਇਹ ਕੋਠੀ ਹੈਗੀ ਹੈ, ਬਹੁਤ ਵੱਡਾ ਜਿਹੜਾ ਉਹ ਘਾਟਾ ਪਿਆ ਇਹ ਵੀਰ ਹੁਣਾਂ ਨੂੰ। ਤਾਂ ਬਾਈ, ਇਹ ਤੁਹਾਡੀਆਂ ਅੱਖਾਂ ਸਾਹਮਣੇ ਢਹੀ ਹੈ ਇਹ?
ਭਾਜੀ, ਅੱਖਾਂ ਸਾਹਮਣੇ, ਉੱਥੇ ਬੈਠੇ ਸੀ ਅਸੀਂ ਬੰਨ੍ਹ ਤੇ, ਸਾਡੀ ਅੱਖਾਂ ਸਾਹਮਣੇ ਢੇਰੀ ਹੋਈ ਹੈ।
ਅੱਛਾ।
ਤੇ ਭਾਜੀ, ਚਲੋ ਕੀ ਕਰ ਸਕਦੇ ਹਾਂ ਆਪਾਂ ਹੁਣ, ਬਚਾ ਤੇ ਸਕਦੇ ਨਹੀਂ। ਇੱਕ ਦਿਨ ਡਏ ਆ ਬੰਨ੍ਹ ਵੱਢਣ ਉਹ ਵਾਲਾ ਭਾਜੀ, ਬੰਨ੍ਹ ਵੱਢਣ ਡਏ ਆ। ਰਾਤ ਅਸੀਂ 6 ਵਜੇ ਲੱਗੇ ਸ਼ਾਮੀਂ, ਰਾਤ ਦੇ 3 ਵਜੇ ਰੋਟੀ ਖਾਧੀ ਹੈ ਭਾਜੀ।
ਅੱਛਾ।
ਭਾਜੀ, ਨਹੀਂ ਕੋਸ਼ਿਸ਼ ਹੋਈ ਪੂਰੀ ਵੀ ਕੋਠੀ ਨੂੰ ਬਚਾ ਸਕੀਏ।
ਇਹ ਸਾਹਮਣੇ ਸੀਗਾ ਬੰਨ੍ਹ?
ਬੰਨ੍ਹ ਸਾਹਮਣੇ ਸੀ ਭਾਜੀ, ਆਹ ਤੇ ਆਪੇ ਟੁੱਟ ਗਈ ਸੀ। ਉਹ ਅਸੀਂ ਵੱਢਣ ਡੇ ਵੀ ਪਾਣੀ ਦਾ ਵਹਾਅ ਉੱਧਰ ਹੋ ਜੇ।
ਅੱਛਾ।
ਤੇ ਪਰ ਨਹੀਂ ਭਾਜੀ, ਜੋ ਮਨਜ਼ੂਰ ਮਹਾਰਾਜ ਨੂੰ ਉਹੀ ਹੋਣਾ ਸੀ।
ਜ਼ਿਆਦਾ ਪਾਣੀ ਸੀਗਾ?
ਪਾਣੀ ਜ਼ਿਆਦਾ।
ਕਿੱਥੋਂ ਤੱਕ ਬਈ ਆ ਗਿਆ ਸੀਗਾ ਪਾਣੀ ਇਹ ਕੋਠਿਆਂ ਤੱਕ?
ਬਰਾਂਡਾ ਪੂਰਾ ਡੁੱਬਾ ਸੀ ਭਾਜੀ।
ਅੱਛਾ।
ਹਾਂਜੀ, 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 ਹਾਂਜੀ।
ਇਹ ਤਾਂ ਪਿੰਡ ਦੇ ਵਿੱਚ ਹੋਰ ਵੀ ਬਹੁਤ ਨੁਕਸਾਨ ਹੋਇਆ ਹੋਊ।
ਭਾਜੀ, ਪਿੰਡ ਦੇ ਵਿੱਚ ਹਾਂਜੀ, ਫਰਸ਼ ਬਹਿ ਗਏ ਸਾਰਿਆਂ ਦੇ ਭਾਜੀ।
ਅੱਛਾ। ਹਾਂਜੀ। ਇਹ ਕਦੋਂ ਬਣਾਈ ਸੀਗੀ ਬਾਈ ਕੋਠੀ ਤੁਸੀਂ?
ਅਸੀਂ ਭਾਜੀ 14 'ਚ ਸਟਾਰਟ ਕੀਤੀ, 23 'ਚ ਕੰਪਲੀਟ ਕੀਤੀ ਹੈ।
ਅੱਛਾ, 9 ਸਾਲ ਬਣਾਉਣ ਤੇ ਲੱਗੇ ਸੀਗੇ ਇਹਨੂੰ?
9 ਸਾਲ ਭਾਜੀ, ਹੁਣ ਪੇਂਟ ਹੀ ਰਹਿ ਗਿਆ ਸੀ। 9 ਸਾਲ ਮੇਰਾ ਬ੍ਰਦਰ ਬਾਹਰ ਰਿਹਾ ਇਟਲੀ ਦੇ ਵਿੱਚ।
ਹਾਂ।
ਉਹ ਆਏ ਆ, ਪਰਸੋਂ ਦੇ ਆਏ ਆ।
ਤੇ 17 'ਚ ਗਏ ਸੀ ਉਹ, ਉਦੋਂ ਦੇ 3 ਸਾਲਾਂ 'ਚ ਪੱਕੇ ਹੋ ਗਏ ਸੀ ਉਹ।
ਅੱਛਾ।
ਉਦੋਂ ਦਾ ਉਹਦਾ ਇਹੋ ਡ੍ਰੀਮ ਵੀ ਕੋਠੀ ਤਗੜੀ ਬਣਾਉਣੀ ਹੈ।
ਅੱਛਾ।
ਤੇ ਕੋਠੀ ਭਾਜੀ ਪੂਰੀ ਰੀਝਾਂ ਲਾਈਆਂ ਇਹ, ਪੂਰੀਆਂ ਰੀਝਾਂ ਲਾਈਆਂ। 1.5 ਕਰੋੜ ਰੁਪਈਆ ਲੱਗਾ ਸਾਡਾ।
1.5 ਕਰੋੜ ਲੱਗ ਗਿਆ ਸੀ ਕੋਠੀ ਤੇ?
ਹਾਂਜੀ ਭਾਜੀ।
ਅੱਛਾ।
ਹਾਂਜੀ, ਹਾਂਜੀ।
ਇਹ ਤਾਂ ਬਾਈ ਘਾਟਾ ਮੈਨੂੰ ਲੱਗਦਾ ਕਦੇ ਪੂਰਾ ਹੋ ਹੀ ਨਹੀਂ ਸਕਦਾ। ਤਾਂ ਅੰਦਰੋਂ ਜਿਵੇਂ ਆ ਇੱਕ ਪਾਸਾ ਇੱਧਰ ਨਜ਼ਰ ਆ ਰਿਹਾ, ਤਾਂ ਦੂਜੇ ਪਾਸੇ ਵੀ ਇਹੀ ਹਾਲਾਤ ਨੇ?
ਭਾਜੀ, ਦੂਸਰੇ ਪਾਸੇ ਵੀ ਇਹ ਹਾਲਾਤ ਹੈ। ਪਿੱਛੇ ਜਾ ਕੇ ਵੇਖੋ, ਚੂਰੋ ਚੂਰ ਹੋ ਗਈ ਹੈ ਸਾਰੀ।
ਅੱਛਾ।
ਪਿੱਛੋਂ ਸਾਰੀ ਦਿਸਦੀ ਆ, ਚੂਰੋ ਚੂਰ ਹੋ ਗਈ ਭਾਜੀ। ਜਿੱਦਾਂ ਦਾ ਉੱਪਰਲੇ ਪਾਸੇ ਪੋਰਸ਼ਨ ਸੀ, ਇੱਧਰ ਵੀ ਇਦਾਂ ਦਾ ਸੀ। ਦੋ ਪੋਰਸ਼ਨ ਬਣਾਏ, ਦੋ ਬ੍ਰਦਰਾਂ ਦੇ ਬਣਾਏ ਸੀ ਅਸੀਂ।
ਅੱਛਾ, ਬਾਈ ਨੂੰ ਦੱਸਿਆ ਜਿਹਨੇ ਇੰਨੀ ਮਿਹਨਤ ਲਾ ਕੇ ਤੇ ਪੈਸੇ ਭੇਜੇ?
ਉਹ ਤੁਹਾਨੂੰ ਕਿਹਾ 2017 ਚ ਖਾਲੀ ਗਿਆ ਤੇ ਖਾਲੀ ਵਾਪਸ ਆ ਗਿਆ, ਪਰਸੋਂ ਦਾ ਆ ਗਿਆ।
ਅੱਛਾ, ਵਾਪਸ ਆ ਗਿਆ?
ਵਾਪਸ ਆਇਆ ਉਹ। ਫਿਰ ਭਾਜੀ ਆਉਣਾ ਹੀ ਪੈਣਾ, ਬੜਾ ਉੱਥੇ ਟੈਨਸ਼ਨ ਬਹੁਤ ਲੈਂਦਾ ਸੀ।
ਜਦੋਂ ਖਬਰ ਦੱਸੀ ਤੁਸੀਂ ਇਹ। ਠੀਕ ਆ ਬਾਈ, ਹੌਸਲਾ ਰੱਖੋ। ਤਾਂ ਬਹੁਤ ਸਾਰੇ ਦਾਨੀ ਵੀਰ ਸੱਜਣ ਵੀ ਹੈਗੇ ਨੇ, ਤਾਂ ਜਿਹੜੇ ਸਮਾਜ ਸੇਵੀ ਨੇ, ਤਾਂ ਜ਼ਰੂਰ ਇਹਨਾਂ ਪਾਸੇ ਜਿਹੜਾ ਧਿਆਨ ਦੇਣਾ ਚਾਹੀਦਾ, ਕਿਉਂਕਿ ਹੁਣ ਰਾਸ਼ਨ ਦੀਆਂ ਟਰਾਲੀਆਂ ਤਾਂ ਵੀਰ ਹੁਣੀ ਬਹੁਤ ਭੇਜ ਰਹੇ ਨੇ, ਪਰ ਇਹ ਜਿਹੜਾ ਨੁਕਸਾਨ ਹੋਇਆ ਵੀਰ ਹੁਣਾਂ ਦਾ, ਇਹ ਮੈਨੂੰ ਲੱਗਦਾ ਕਿ ਸੌਖਾ ਪੂਰਾ ਨਹੀਂ ਹੋਣਾ। ਬੜੀ ਮਿਹਨਤ ਕਰਕੇ ਜਿਹੜੀ ਹੈ ਇਹ ਘਰ ਜ਼ਿੰਦਗੀ ਦੇ ਵਿੱਚੋਂ ਇੱਕੋ ਵਾਰ ਬਣਾਇਆ ਜਾਂਦਾ, ਤਾਂ ਬਹੁਤ ਔਖਾ ਕਹਿੰਦੇ ਨੇ ਕਿ ਬਾਹਰਲੇ ਮੁਲਕ ਦੇ ਵਿੱਚ ਕਮਾਈ ਕੀਤੀ, ਤਾਂ ਉਸ ਤੋਂ ਬਾਅਦ ਇਹ ਘਰ ਬਣਾਇਆ। ਤਾਂ ਅੰਦਰਲੇ ਪਾਸਿਓਂ ਵੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੇ ਬੁਰੇ ਹਾਲਾਤ ਜਿਹੜੇ ਨੇ ਇਸ ਘਰ ਦੇ ਹੋ ਗਏ। ਤਾਂ ਕੁਝ ਵੀ ਨਹੀਂ ਬਚਿਆ, ਕਿਉਂਕਿ ਅੰਦਰ ਦੇਖੋ ਤੁਸੀਂ, ਅੰਦਰਲੇ ਪਾਸੇ ਤੁਹਾਨੂੰ ਸਾਰਾ ਜਿਹੜਾ ਉਹ ਢੱਠਿਆ ਹੋਇਆ ਨਜ਼ਰ ਆਏਗਾ। ਤਾਂ ਮਾਤਾ ਸਾਡੇ ਨਾਲ ਨੇ। ਮਾਤਾ ਜੀ, ਤੁਹਾਡੇ ਸੀਗਾ ਘਰ ਇਹ?
ਹਾਂਜੀ, ਮੇਰੇ ਵੀਰ ਦਾ ਘਰ ਸੀ।
ਅੱਛਾ।
ਹਾਂਜੀ।
ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ।
ਬਹੁਤ ਵੱਡਾ ਜੀ, ਇਹਦੇ ਕਿਤੇ ਘਾਟਾ ਪੂਰਾ ਹੋ ਹੀ ਨਹੀਂ ਸਕਦਾ ਮੇਰੇ ਵੀਰ ਦਾ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਏਡੀ ਵੱਡੀ ਕੋਠੀ ਸੀਗੀ।
ਰੀਝਾਂ ਨਾਲ ਮਕਾਨ ਬਣਾਇਆ ਸੀ, ਕੋਠੀ ਬਣਾਈ, ਪਰ ਉਹਨੂੰ ਚੰਗੀ ਵਾਹਿਗੁਰੂ ਨੂੰ, ਉਹੀ ਹੁਣ ਪੂਰਾ ਕਰੇਗਾ ਘਾਟਾ ਸਾਡਾ।
ਮਾਤਾ, ਇਹ ਤਾਂ ਮੈਨੂੰ ਲੱਗਦਾ ਕਿ ਦੋ ਮੰਜ਼ਿਲਾ ਕੋਠੀ ਸੀਗੀ, ਸਾਰੇ ਅੰਦਰ ਰਹਿੰਦੇ ਸੀਗੇ, ਤਾਂ ਹੁਣ ਉੱਥੇ ਰਹਿ ਰਹੇ ਹੋ ਤੁਸੀਂ?
ਉਹੀ ਹੁਣ ਆਹ ਤਰਪਾਲ ਦੇ ਵਿੱਚ ਬੈਠੇ ਨੇ, ਉੱਦਾਂ ਵੀਲੇ ਰਹਿੰਦੇ ਜਾ ਕੇ।
ਅੱਛਾ।
ਹਾਂਜੀ, ਤੇ ਮੈਂ ਫਰੀਦਾਬਾਦ ਤੋਂ ਆਈ, ਮੇਰੇ ਵੀਰ ਦਾ ਘਰ ਆ।
ਤੁਹਾਡੇ ਬ੍ਰਦਰ ਦਾ?
ਹਾਂਜੀ, ਹਾਂਜੀ।
ਉਹ ਤਾਂ ਵੀਰ ਦੱਸ ਰਿਹਾ ਕਿ ਬੜੀ ਮਿਹਨਤ ਲਾ ਕੇ ਬਾਹਰੋਂ ਪੈਸਾ ਕਮਾਇਆ ਸੀਗਾ।
ਪੈਸਾ ਲਾ ਕੇ ਘਰ ਬਣਾਇਆ ਸੀ, ਪਰ ਉਹ ਜੋ ਵਾਹਿਗੁਰੂ ਨੂੰ ਚੰਗਾ ਲੱਗਦਾ, ਉਹੀ ਹੋ ਸਕਦਾ ਨਾ।
ਉਹ ਤਾਂ ਅੰਦਰੋਂ ਵੀ ਸਾਰਾ ਖਰਾਬ ਹੋ ਗਿਆ?
ਅੰਦਰ ਸਾਰਾ ਹੀ ਖਰਾਬ ਹੈ, ਅੰਦਰ ਪਾਣੀ ਸਾਰਾ ਭਰਿਆ, ਉੱਪਰ ਵੀ ਇੱਧਰ ਸਮਾਨ ਸਾਰਾ ਖਰਾਬ ਹੋ ਗਿਆ, ਇੱਧਰੋਂ ਤੇ ਨੀਚੇ ਗਿਰ ਗਿਆ ਸਾਰਾ, ਇੱਧਰੋਂ ਤੇ ਕੋਈ ਸਮਾਨ ਬਚਿਆ ਹੀ ਨਹੀਂ।
ਇਹ ਤਾਂ ਮੈਨੂੰ ਲੱਗਦਾ ਕਿ ਵੀਰ ਕਹਿੰਦਾ ਵੇਖਦਿਆਂ ਰੋਣਾ ਆਉਂਦਾ, 1.5 ਕਰੋੜ ਰੁਪਈਆ ਲੱਗਾ ਸੀਗਾ।
ਤੁਹਾਨੂੰ ਪਤਾ ਹੀ ਹੈ, ਰੋਣ ਕਿਤੇ ਪੁੱਛ ਕੇ ਆਉਣਾ ਕਿਸੇ ਨੂੰ।
ਵਾਕਈ ਮਾਤਾ, ਇਹ ਬਹੁਤ ਵੱਡਾ ਘਾਟਾ। ਚਲੋ ਹੌਸਲਾ ਰੱਖੋ ਤੁਸੀਂ। ਤਾਂ ਇਹ, ਹਾਂ, ਇਹ ਜਿਹੜਾ ਘਰ ਹੈਗਾ, ਇਹ ਕੋਠੀ ਹੈ, ਬੜੀ ਮਿਹਨਤ ਦੇ ਨਾਲ ਕਹਿੰਦੇ ਕਿ ਬਣਾਈ ਸੀਗੀ, 1.5 ਕਰੋੜ ਰੁਪਈਆ ਲੱਗਾ ਸੀਗਾ। ਤਾਂ ਇਹ ਕੋਠੀ ਦੇ ਹਾਲਾਤ ਦੇਖੋ ਤੁਸੀਂ, ਸਾਰੇ ਪਾਸਿਓਂ ਜਿਹੜੀ ਕੋਠੀ ਨੀਹਾਂ ਤੱਕ ਨਹੀਂ ਬਚੀਆਂ, ਨੀਹਾਂ ਉਖਾੜ ਦਿੱਤੀਆਂ ਗਈਆਂ। ਆਹ ਟਾਈਲਾਂ ਲੱਗੀਆਂ ਸੀਗੀਆਂ ਬੜੀਆਂ ਸੋਹਣੀਆਂ, ਇੱਥੇ ਵਿਹੜਾ ਸੀਗਾ। ਤਾਂ ਕਿਹੋ ਜਿਹੀ ਕੋਠੀ ਸੀਗੀ, ਇੰਨੀ ਸੋਹਣੀ ਬਣਾਈ ਹੋਈ। ਤਾਂ 9 ਸਾਲ ਕਹਿੰਦੇ ਕਿ ਲੱਗੇ ਇਹ ਕੋਠੀ ਨੂੰ ਕੰਪਲੀਟ ਕਰਦੇ ਹੋਏ। ਤਾਂ ਜਦੋਂ ਹੁਣ ਰਹਿਣ ਦਾ ਸਮਾਂ ਆਇਆ ਵਿੱਚ, ਤਾਂ ਪੇਂਟ ਕਹਿੰਦੇ ਕਰਾਉਣ ਲੱਗੇ ਸਾਂ, ਤਾਂ ਇਹ ਕੋਠੀ ਜਿਹੜੀ ਸਾਰੀ ਢਹਿ ਢੇਰੀ ਹੋ ਗਈ। ਤਾਂ ਇੱਧਰ ਦੇਖੋ ਆਹ ਸ਼ੈੱਡ, ਇੱਥੇ ਗੱਡੀ ਖਿਲਾਰਨ ਵਾਸਤੇ ਸ਼ੈੱਡ ਬਣਾਇਆ ਸੀਗਾ। ਇਹ ਅੰਦਰ ਸ਼ਾਇਦ ਇੱਕ ਖੁੱਲ੍ਹਾ ਵਰਾਂਡਾ ਬਣਾਇਆ ਸੀਗਾ ਥੱਲੇ ਕਿ ਥੋੜ੍ਹਾ ਸਮਾਨ ਸਮੂਨ ਰੱਖਿਆ ਜਾਊਗਾ ਖੇਤੀਬਾੜੀ ਦਾ। ਤਾਂ ਉੱਪਰ ਵੀਰ ਹੁਣੀ ਰਹਿੰਦੇ ਸੀਗੇ, ਤਾਂ ਹੇਠਾਂ ਵੀ ਸਾਰਾ ਖਰਾਬ ਹੋ ਗਿਆ, ਤਾਂ ਉੱਪਰ ਵੀ ਜਿਹੜਾ ਉਹ ਸਾਰੀਆਂ ਤੇੜਾਂ ਪੈ ਗਈਆਂ। ਤਾਂ ਸਾਰੀ ਖਰਾਬ ਹੋ ਗਈ ਕੋਠੀ। ਬਾਈ, ਇਹ ਹੁਣ ਕੋਈ ਆਇਆ, ਤੁਸੀਂ ਦਿਖਾ ਕੇ ਦੇਖਿਆ ਕਿਸੇ ਨੂੰ ਕਿ ਇਹ ਸਾਰੀ ਢੋਣੀ ਪਊਗੀ ਕਿ ਜਾਂ ਰਿਪੇਅਰ?
ਇੰਜੀਨੀਅਰ ਨੂੰ ਬੁਲਾਇਆ ਸੀ ਅਸੀਂ ਤੇ ਵੀ ਸਮਾਨ ਨਿਕਲ ਜੇ। ਉਹਨਾਂ ਨੇ ਮਨਾ ਕਰਤਾ ਵੀ ਨਹੀਂ, ਇੱਥੇ ਇਹਦੇ ਅੰਦਰ ਨਾ ਜਾਇਓ, ਢਾਉਣੀ ਪੈਣੀ ਹੈ ਸਾਰੀ। ਅੱਛਾ। ਦੁਬਾਰਾ ਬਣਾਉਣੀ ਪੈਣੀ ਭਾਜੀ। ਪਰ ਨਹੀਂ ਭਾਜੀ, ਹੁਣ ਕਿੱਥੇ ਬਣਾਉਣੀ ਅਸੀਂ ਇੱਥੇ? ਪਿੰਡ ਹੁਣ ਘਰ ਦੇ ਕਹਿੰਦੇ ਬਾਹਰ, ਬ੍ਰਦਰ ਵੀ ਕਹਿੰਦਾ ਵੀ ਨਹੀਂ, ਇਸ ਪਿੰਡ ਨਹੀਂ ਰਹਿਣਾ, ਬੜਾ ਔਖਾ ਛੱਡਣਾ ਭਾਜੀ ਪਿੰਡ।
ਇਹ ਤਾਂ ਹੈ ਬਾਈ। ਇਹ ਫਿਰ ਜਿਵੇਂ ਸਮਾਨ ਸੀਗਾ ਤੁਹਾਡਾ ਸਾਰਾ ਕੱਢਿਆ ਗਿਆ ਕਿ ਨਹੀਂ ਅੰਦਰੋਂ?
ਨਹੀਂ ਭਾਜੀ, ਕੁਛ ਨਹੀਂ ਨਿਕਲਿਆ। ਮੈਂ ਤੁਹਾਨੂੰ ਦੱਸਿਆ ਵੀ ਵਿਆਹ ਕਰਨਾ, ਸ਼ਾਪਿੰਗ ਕਰ ਰਹੇ ਆ, ਕੱਪੜੇ ਤੇ ਰੁੜ ਗਏ ਆ ਸਾਰੇ, ਪੇਟੀਆਂ ਵੀ ਰੁੜ ਗਈਆਂ ਭਾਜੀ। ਅੱਛਾ। ਇੱਥੇ ਲੱਗੀਆਂ ਫਰਿੱਜਾਂ ਵੀ ਰੁੜ ਗਈਆਂ ਆਪਣੀਆਂ। ਅੱਛਾ। ਤੇ ਬਸ ਇੱਕ ਭਾਜੀ ਗੋਲਡ ਦੇ ਪੈਸੇ ਅੰਦਰ, ਤੇ ਉਹ ਵੀ ਹਜੇ ਜਾਇਆ ਨਹੀਂ ਜਾ ਰਿਹਾ। ਪਿਛਲੇ ਪਾਸੇ ਜਿਹੜਾ ਨਾ ਕਮਰਾ, ਉਹ ਬਿਲਕੁਲ ਇਦਾਂ ਹੋ ਗਿਆ।
ਉੱਤੇ ਉਤਲੇ ਪੋਰਸ਼ਨ 'ਚ?
ਹਾਂਜੀ, ਇੱਥੋਂ ਤੱਕ ਗਏ ਆਪਾਂ। ਅੱਛਾ। ਪਹੁੰਚ ਕੀਤੀ ਹੈ, ਪਰ ਗਾੜੀ ਬਹੁਤ ਖਤਮ ਹੋ ਗਿਆ।
ਹਾਂ, ਇਹ ਤਾਂ ਮੈਨੂੰ ਲੱਗਦਾ ਨਹੀਂ ਜਾਣਾ ਵੀ ਨਹੀਂ ਚਾਹੀਦਾ ਅੰਦਰ, ਹਨਾ, ਜ਼ਿਆਦਾ ਖਰਾਬ ਹੋ ਜਾਊਗਾ ਕੰਮ।
ਹਾਂਜੀ, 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 ਹਾਂਜੀ।
ਇਹ ਥੱਲੇ ਬਾਈ ਪਸ਼ੂਆਂ ਵਾਸਤੇ ਬਣਾਇਆ ਸੀਗਾ?
ਇਹ ਭਾਜੀ ਨਹੀਂ, ਪਸ਼ੂਆਂ ਵਾਸਤੇ ਉੱਧਰ ਬਣਾਇਆ ਸੀ। ਬਾਬਾ ਜੀ ਦੀ ਕਿਰਪਾ ਨਾਲ ਆਪਣਾ ਚਲੋ ਕੰਮ ਬਹੁਤ ਸੈੱਟ ਸੀ। ਆਹ ਬਣਾਇਆ ਸੀ ਗੱਡੀ ਵਾਸਤੇ, ਟਰੈਕਟਰ ਟਰਾਲੀ ਲਾਉਣ ਵਾਸਤੇ, ਅੰਦਰ ਸਾਰੇ ਸੰਦ ਲੱਗਦੇ ਸੀ। ਹਜੇ ਸੰਦ ਅੱਧੇ ਲੱਭ ਨਹੀਂ ਰਹੇ। ਅੱਛਾ। ਹਜੇ ਹਾਂਜੀ, ਸੰਦ ਨਹੀਂ ਲੱਭ ਰਹੇ ਹਜੇ। ਜਨਰੇਟਰ ਆ ਤੇ ਦੂਜਾ ਜਿੰਦਰਾ ਆ, ਹੱਲਾਂ, ਹੋਰ ਚੀਜ਼ਾਂ ਨਹੀਂ ਲੱਭ ਰਹੀਆਂ। ਉਹ ਵੇਖੋ।
ਆਹ ਭਾਈ, ਆਹ ਟਰਾਲੀ ਜਿਹੜੀ ਮੁੱਧੀ ਹੋਈ ਹੈ, ਇਹ ਪਾਣੀ ਨੇ ਕਰਤੀ ਸਾਰੀ?
ਇਹ ਪਾਣੀ ਨੇ ਕੀਤੀ ਆ ਭਾਜੀ, ਹਾਲ ਦੇ ਅੰਦਰ ਲੱਗਾ ਆ। ਹਾਂ, ਉਹ ਉੱਥੇ ਲੱਗਾ ਸੀ ਤੇ ਉੱਥੋਂ ਚੱਕ ਕੇ ਇੱਥੇ ਆ ਗਿਆ।
ਇੰਨਾ ਜ਼ਿਆਦਾ ਪ੍ਰੈਸ਼ਰ ਸੀਗਾ ਪਾਣੀ ਦਾ?
ਪ੍ਰੈਸ਼ਰ ਸੀ ਪਾਣੀ ਦਾ।
ਤੇ ਟਰੈਕਟਰ?
ਤੇ ਟਰੈਕਟਰ ਕੱਢ ਲਏ ਭਾਜੀ, ਟਰੈਕਟਰ ਕੱਢ ਲਏ ਸੀ।
ਅੱਛਾ, ਟਰੈਕਟਰ ਕੱਢ ਲਏ ਸੀ।
ਹਾਂਜੀ, ਮੱਝਾਂ ਕੱਢ ਲਈਆਂ, ਟਰੈਕਟਰ, ਗੱਡੀ ਕੱਢ ਲਈ ਸੀ।
ਤੇ ਸਮਾਨ ਮੈਨੂੰ ਲੱਗਦਾ ਜਿਵੇਂ ਇਹ ਇੰਨੀ ਦੂਰ ਆ ਗਿਆ ਤਾਂ ਬਾਕੀ ਸਮਾਨ ਪਤਾ ਨਹੀਂ ਕਿੱਥੇ ਕਿੱਥੇ ਚਲਾ ਗਿਆ।
ਲੱਭ ਨਹੀਂ ਰਿਹਾ ਭਾਜੀ। ਕੱਪੜੇ ਤੁਹਾਨੂੰ ਦੱਸਣ ਡਿਆ ਵੀ ਆ ਸਵੇਰੇ ਉਹ ਉੱਥੋਂ ਕੱਪੜੇ, ਇੱਕ ਇੱਕ ਕੱਪੜਾ ਇਕੱਠਾ ਕਰਕੇ ਲਿਆਉਣੇ ਆ। ਤੇ ਉਹ ਟੀ-ਸ਼ਰਟਾਂ ਪਾਈਆਂ ਮੈਂ ਆਪਣੀਆਂ, ਰੁੜ ਰੁੜ ਗਈਆਂ ਸਾਰੀਆਂ।
ਅੱਛਾ, ਕੱਪੜੇ ਵੀ ਦੂਰੋਂ ਦੂਰੋਂ ਇਕੱਠੇ ਕਰਕੇ।
ਯਾਰਾਂ ਦੋਸਤਾਂ ਦੇ ਕੱਪੜੇ ਪਾਈ ਦੇ ਭਾਜੀ।
ਬਾਈ, ਆਇਆ ਤੁਹਾਨੂੰ ਕੋਈ, ਆਇਆ ਤੁਹਾਡੇ ਕੋਲ ਇੱਥੇ ਕੋਈ, ਕਿਸੇ ਨੇ ਸਾਰ ਲਈ ਤੁਹਾਡੀ ਆ ਕੇ?
ਪ੍ਰਸ਼ਾਸਨ ਨੇ ਤੇ ਭਾਜੀ ਕੋਈ ਨਹੀਂ ਆਇਆ।
ਪ੍ਰਸ਼ਾਸਨ ਨੇ ਨਹੀਂ ਲਈ?
ਭਾਜੀ, ਕੁਲਦੀਪ ਸਿੰਘ ਧਾਰੀਵਾਲ ਜਿਹੜੇ ਮੌਜੂਦਾ ਐਮਐਲਏ, ਉਹ ਨਹੀਂ ਪਹੁੰਚੇ ਅਜੇ ਤੱਕ।
ਨਹੀਂ ਪਹੁੰਚੇ? ਸਰਕਾਰ ਦਾ ਕੋਈ ਬੰਦਾ ਨਹੀਂ ਆਇਆ?
ਕੋਈ ਨਹੀਂ ਆਇਆ ਭਾਜੀ। ਬਸ ਜੋ ਵੀਰ ਸੇਵਾ ਕਰ ਰਹੇ ਆ, ਉਹ ਹੀ ਆਉਂਦੇ ਆ। ਚਲੋ ਇੰਨਾ ਹੀ ਬਹੁਤ ਆ ਵੀ ਦੁੱਖ ਵੰਡਾਉਂਦੇ ਆਣ ਕੇ ਨਾਲ। ਇੰਨਾ ਹੀ ਹੌਸਲਾ ਦਿੰਦੇ ਭਾਜੀ, ਇੰਨਾ ਹੀ ਬਹੁਤ ਆ।
ਸਮਾਜ ਸੇਵੀ ਆ ਰਹੇ ਆ, ਪ੍ਰਸ਼ਾਸਨ ਨਹੀਂ ਕੋਈ ਆਇਆ?
ਨਹੀਂ, ਨਹੀਂ, ਪ੍ਰਸ਼ਾਸਨ ਭਾਜੀ ਆਉਣ ਵੀ ਨਹੀਂ ਦੇਣਾ ਅਸੀਂ। ਨਹੀਂ ਆਉਣ ਦੇਵਾਂਗੇ ਭਾਜੀ ਅਸੀਂ।
ਬਿਲਕੁਲ।
ਭਾਜੀ ਪਤਾ ਕਿਉਂ? ਅਸੀਂ ਗੁਰੂ ਰਾਮਦਾਸ ਦੀ ਡੋਰਾਂ ਛੱਡੀਆਂ, ਅਸੀਂ ਉਹਨਾਂ ਕੋਲ ਕੀ ਲੈਣਾ? ਉਹ ਪਾਉਣਗੇ ਤੇ ਰਾਤੋਂ ਰਾਤ ਮਹਿਲ ਪਵਾ ਦੇਣਗੇ ਐਡਾ।
ਹਾਂ, ਬਿਲਕੁਲ ਠੀਕ ਹੈ ਗੱਲ।
ਹਾਂਜੀ ਭਾਜੀ। ਭਾਜੀ ਇੱਕ ਨਾਲੇ ਹੋਰ ਭਾਜੀ, ਇੱਥੇ ਨਾ ਆਉਂਦੇ ਆ, ਵੀਡੀਓ ਬਣਾਉਂਦੇ ਆ ਤੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਵੀ ਅਜੇਪਾਲ ਸਾਡਾ ਦੋਸਤ ਆ, ਉਹਦੀ ਕੋਠੀ ਢਹਿ ਗਈ ਆ, ਉਹਦੀ ਮਦਦ ਕਰੋ ਵੱਧ ਤੋਂ ਵੱਧ। ਉਹ ਐਨਆਰਆਈ ਵੀਰਾਂ ਕੋਲ ਪੈਸੇ ਖਾ ਰਹੇ ਆ। ਅੱਛਾ। ਮੇਰੀ ਇਹੋ ਅਪੀਲ ਆ, ਮੈਨੂੰ ਕੰਟੈਕਟ ਕਰੋ। ਮੈਂ ਹਾਂਜੀ, ਮੈਂ ਇਹ ਨਹੀਂ ਕਹਿੰਦਾ ਵੀ ਮੇਰੀ ਮਦਦ ਕਰੋ, ਮੈਂ ਕਹਿੰਦਾ ਵੀ ਧੋਖੇਧੜੀਆਂ ਤੋਂ ਬਚੋ।
ਆਪਣਾ ਕੰਟੈਕਟ ਸ਼ੇਅਰ ਇੱਕ ਵਾਰੀ ਵੈਰੀਫਾਈ ਕਰ ਲੇਗਾ।
ਹਾਂਜੀ, ਹਾਂਜੀ, ਹਾਂਜੀ। 9876531999 ਮੇਰਾ ਨੰਬਰ ਹੈ ਵੀਰ ਜੀ, 9876531999 ਮੇਰਾ ਨੰਬਰ ਆ।
ਠੀਕ ਹੈ ਬਾਈ।
ਹਾਂਜੀ ਵੀਰ ਜੀ।
ਉਹ ਤੁਹਾਡੀ ਫੈਮਿਲੀ ਬੈਠੇ ਹੋਏ ਨੇ ਸਾਰੇ?
ਮੰਮੀ ਡੈਡੀ ਬੈਠੇ ਆ ਉੱਧਰ।
ਇਹ ਹੁਣ ਇੱਥੇ ਰਹਿੰਦੇ ਨੇ ਬਾਈ?
ਭਾਜੀ, ਇੱਥੇ ਰਹਿਣਾ ਪੈਣਾ, ਹੁਣ ਕਿੱਥੇ ਰਹੀਏ?
ਭਾਜੀ, ਤੰਬੂ ਪਹਿਲਾਂ ਟਰਾਲੀ 'ਚ ਲਾਇਆ ਸੀ ਤੰਬੂ, ਥੋੜ੍ਹਾ ਜਿਹਾ ਪਾਣੀ ਘਟਿਆ ਤੇ ਹੁਣ ਆਪਣੇ ਕੋਠੀ ਦੇ ਗਾੜੀ ਲਾ ਲਿਆ। ਸਮਾਨ ਭਾਜੀ ਬਹੁਤ ਅੰਦਰ, ਡਰ ਬਹੁਤ ਆਉਂਦਾ ਆ ਵੀ ਕੋਈ ਲੈ ਨਾ ਜਾਵੇ ਕੁਛ। ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਆ, ਭਰਿਆ ਪਿਆ ਘਰ ਭਾਜੀ। ਤੁਹਾਨੂੰ ਕਿਹਾ ਨਾ।
ਬਾਪੂ ਨੂੰ ਹੌਸਲਾ ਦਿੰਦੇ ਹੋ, ਹੌਸਲੇ 'ਚ ਨੇ?
ਹੌਸਲੇ ਨੇ ਭਾਜੀ, ਚੜ੍ਹਦੀ ਕਲਾ 'ਚ ਆ। ਇਹੋ ਦੱਸਿਆ ਆ ਵੀ ਭਾਜੀ ਸਾਡੇ ਪਿੰਡ ਦੇ ਸਾਨੂੰ ਕਹਿੰਦੇ ਆ ਵੀ ਇਹਨਾਂ ਕੋਲ ਪੈਲੀ ਬੜੀ, ਕੋਈ ਨਹੀਂ, 2 ਕਿੱਲੇ ਵੇਚ ਕੇ ਬਣਾ ਲੈਣਗੇ। ਅੱਛਾ। ਪਰ ਨਹੀਂ ਭਾਜੀ, ਵੇਚਾਂਗੇ ਨਹੀਂ।
ਸੌਖੇ ਨਹੀਂ ਗੇ।
ਵੇਚਾਂਗੇ ਨਹੀਂ, ਆਪਾਂ ਕਮਾਈ ਕਰਾਂਗੇ ਭਾਜੀ, ਕਮਾਈ ਕਰਾਂਗੇ।
ਸੋਲਰ ਸੀਗਾ ਬਾਈ ਲਾਇਆ?
ਇਹ ਸੋਲਰ ਭਾਜੀ, ਗੰਦੀਆਂ ਸਰਕਾਰਾਂ ਸਾਡੀਆਂ ਭਾਜੀ, ਸਾਨੂੰ ਕਨੈਕਸ਼ਨ ਨਹੀਂ ਮਿਲਦੇ। ਅੱਛਾ। ਕਨੈਕਸ਼ਨ ਨਹੀਂ ਮਿਲਦੇ। ਸੋਲਰ ਅਸੀਂ ਦੋ ਲਾਏ ਆ, ਇੱਕ ਪੱਕਾ ਲਾਇਆ, ਇੱਕ ਇਹ ਇੱਧਰ ਵੀ ਜਿੱਦਾਂ ਇੱਧਰੋਂ ਪੁੱਟ ਕੇ ਉੱਧਰ ਲਾਇਆ। ਗੰਦੀਆਂ ਸਰਕਾਰਾਂ ਭਾਜੀ, ਸੋਲਰ ਇਹ ਵੀ ਰੁੜ੍ਹ ਚੱਲਿਆ ਸੀ। ਅੱਛਾ। ਅਸੀਂ ਇਹੋ ਕਿਹਾ ਸੀ ਵੀ ਸਰਕਾਰ ਨੂੰ ਇਹੋ ਮਦਦ ਕੀਤੀ ਕੁਲਦੀਪ ਸਿੰਘ ਧਾਰੀਵਾਲ ਦੇ ਬੇਟੇ ਨੂੰ ਵੀ ਸਾਡੇ ਡਾਕੂਮੈਂਟ ਕਢਾ ਦਿਓ ਉੱਪਰੋਂ। ਡਾਕੂਮੈਂਟ ਵੀ ਨਹੀਂ ਨਿਕਲਿਆ ਭਾਜੀ ਕੋਈ, ਕੁਛ ਨਹੀਂ ਨਿਕਲਿਆ ਉੱਪਰੋਂ। ਇਹ ਇੱਕ ਦਿਨ ਇਹ ਰੁੜ੍ਹਨ ਡਿਆ ਸੀ ਸਾਡੇ ਅੱਖਾਂ ਸਾਹਮਣੇ। ਅਸੀਂ ਆਖਿਆ ਵੀ ਚਲੋ ਇਹ ਵੀ 3 ਲੱਖ ਦਾ ਸਸਤਾ ਨਹੀਂ ਹੈ ਕੋਈ, ਇਹਨੂੰ ਬਣਾ ਦਿਓ ਜਾ ਕੇ, ਕਿਸ਼ਤੀ ਪਾ ਕੇ ਇਹਨੂੰ ਰੱਸਾ ਪਾ ਕੇ ਬੰਨ੍ਹ ਜਾਈਏ। ਨਹੀਂ ਭਾਜੀ, ਉਹ ਵੀ ਨਹੀਂ ਆਇਆ। ਚਲੋ ਉਹ ਤੇ ਰੱਬ ਵੱਲੋਂ ਇੱਥੇ ਅੜਿਆ ਰਿਹਾ। ਚਲੋ ਬਾਕੀ ਤੇ ਪ੍ਰਸ਼ਾਸਨ ਚੰਗਾ ਹੋਵੇ ਭਾਜੀ।
ਤੁਸੀਂ ਇੱਥੋਂ ਇਸੇ ਪਿੰਡ ਤੋਂ ਬਾਈ?
ਹਾਂਜੀ, ਨਹੀਂ, ਮੈਂ ਇਹਨਾਂ ਦੇ ਜੀਜਾ ਜੀ ਹਾਂ, ਮੇਰੇ ਛੋਟੇ। ਤੇ ਹੁਣ ਤੁਹਾਨੂੰ ਪਤਾ 3-4 ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਆਏ ਸੀ। ਹਾਂਜੀ। ਉਹ ਕੋਰੀਡੋਰ ਤੋਂ ਹੋ ਕੇ ਚਲ ਗਏ। ਕੋਰੀਡੋਰ ਕਿੰਨਾ ਇੱਥੇ ਕੋਈ ਨਹੀਂ ਆਇਆ।
ਇੱਥੇ ਕੋਈ ਨਹੀਂ ਆਇਆ ਤੁਹਾਡੇ ਕੋਲ?
ਅੱਛਾ। ਉੱਥੇ ਗਏ ਆ ਜੀ ਆਪਣੀ ਪਬਲਿਕ ਸਿਟੀ ਬਣਾਉਣ ਵਾਸਤੇ। ਠੀਕ ਹੈ, ਪਤਾ ਕਿ ਅੱਗੇ ਵੋਟਾਂ ਹੋਣੀਆਂ। ਤੇ ਹੁਣ ਇੱਥੇ ਆਉਣਗੇ। ਇਹ ਅਜੇਪਾਲ ਨੇ ਜਿੰਨੀ ਮਦਦ ਕਰਦਾ ਰਿਹਾ ਨਾ ਕੁਲਦੀਪ ਸਿੰਘ ਧਾਰੀਵਾਲ ਐਮਐਲਏ ਦੀ, ਆਪਣੇ ਘਰ ਇਸੇ ਕੋਠੀ ਦੇ ਵਿੱਚ ਲਿਆ ਕੇ ਪਕੌੜੇ ਖਵਾਉਂਦਾ ਰਿਹਾ।
ਐਮਐਲਏ ਨੂੰ?
ਐਮਐਲਏ ਨੂੰ।
ਤੇ ਹੁਣ ਜਦੋਂ ਢਹਿ ਗਈ ਕੋਠੀ ਤਾਂ ਆਇਆ ਵੀ ਅੱਛਾ।
ਢਹਿ ਗਈ ਤਾਂ ਹੁਣ ਆਇਆ ਹੀ ਨਹੀਂ। ਹੁਣ ਆਊਗਾ, 2027 ਦੇ ਵਿੱਚ ਆਊਗਾ। ਹਾਂ। ਪਤਾ ਫੇਰ, ਹਾਂ ਜੀ, ਅਗਲਿਆਂ ਕੋਲ ਵੋਟਾਂ ਲੈਣੀਆਂ।
ਉਦੋਂ ਫਿਰ ਯਾਦ ਰੱਖਿਓ।
ਉਹ ਤਾਂ ਯਾਦ ਕੀ, ਚੰਗੀਆਂ ਯਾਦ ਰੱਖਣਾ, ਹੁਣ ਨਹੀਂ ਆਉਂਦੇ ਪਏ ਕਿ ਜੋ ਇਹ ਤੇ ਪੱਕਾ ਯਾਦ ਰੱਖਣਾ।
ਹਾਂ, ਵਾਕਈ ਬਾਈ, ਇਹ ਤਾਂ ਮੈਨੂੰ ਲੱਗਦਾ ਤੁਸੀਂ ਜਦੋਂ ਆ ਕੇ ਦੇਖਿਆ, ਇਹ ਤਾਂ ਵੈਸੇ ਹੀ ਬੰਦਾ ਹੱਕਾ ਬੱਕਾ ਰਹਿ ਜਾਂਦਾ ਕਿ ਇਹ ਕੀ ਹੋ ਗਿਆ।
ਅਸੀਂ ਅੱਜ ਤੀਜੇ ਦਿਨ ਇੱਥੇ ਪਹੁੰਚੇ ਹਾਂ, ਅਸੀਂ ਸਾਹਮਣੇ ਧੂਸੀ ਤੋਂ ਵਾਪਸ ਮੁੜ ਜਾਂਦੇ ਹਾਂ। ਅਜੇਪਾਲ ਉਹ ਸਾਹਮਣੇ ਬੈਠਾ ਹੁੰਦਾ ਸੀ। ਅੱਛਾ। ਤੇ ਅਸੀਂ ਵੇਖ ਕੇ ਤੇ ਇਹਨੂੰ ਵਿਚਾਰੇ ਨੂੰ ਚੱਲ ਜਾਣਾ, ਕਿਉਂਕਿ ਇੱਥੇ ਫੋਨ ਕਨੈਕਟੀਵਿਟੀ ਬਿਲਕੁਲ ਖਤਮ ਆ। ਅੱਛਾ। ਤੇ ਇਹਨੂੰ ਵੇਖ ਕੇ ਤੇ ਵਾਪਸ ਚਲੇ ਜਾਣਾ। ਤੇ ਚਲੋ ਅਸੀਂ ਉੱਥੇ ਮਨ ਭਰਦੇ ਹਾਂ, ਵਾਪਸ ਚੱਲ ਜਾਂਦੇ ਹਾਂ ਕਿ ਕੀ ਕਿਹੜੇ ਹਾਲਾਤਾਂ ਵਿੱਚ ਤੇ ਕਿੱਥੇ ਪਹੁੰਚ ਗਏ।
ਵਾਕਈ ਬਾਈ, ਇਹ ਬਹੁਤ ਔਖਾ ਹੁੰਦਾ ਇਹ ਸਮਾਂ, ਕਿਉਂਕਿ ਜ਼ਿੰਦਗੀ 'ਚ ਇੱਕੋ ਘਰ ਬਣਦਾ, ਤਾਂ ਆਹ ਦੇਖੋ ਤੁਸੀਂ ਘਰ ਦੇ ਕੀ ਹਾਲਾਤ ਬਣ ਗਏ ਨੇ। ਤਾਂ ਬਹੁਤ ਔਖਾ ਇਹਨਾਂ ਵੀਰਾਂ ਵਾਸਤੇ। ਕਹਿੰਦੇ ਨੇ ਕਿ ਸਾਡੇ ਨਾਮ ਤੇ ਕਿਸੇ ਨੂੰ ਕੋਈ ਪੈਸਾ ਨਾ ਦਿੱਤਾ ਜਾਏ। ਜੇਕਰ ਵਾਕਈ ਕੋਈ ਮਦਦ ਕਰਨਾ ਚਾਹੁੰਦਾ ਤਾਂ ਇਹਨਾਂ ਦਾ ਨੰਬਰ ਅਸੀਂ ਵੀਡੀਓ ਦੇ ਵਿੱਚ ਦਿੱਤਾ, ਇਹਨਾਂ ਦੇ ਨਾਲ ਸਿੱਧਾ ਕੰਟੈਕਟ ਕਰ ਲਿਆ ਜਾਵੇ। ਦੇਖਦੇ ਰਹੋ Hashtag Punjab.